ਓਦਾਂ ਬੋਲਣਾ ਨਹੀਂ ਹੁੰਦਾ। ਕੱਪੜੇ ਸਾਰੇ ਮੈਂ ਧੋਵਾਂ, ਕੰਮ
ਭਾਬੀ, ਮੈਂ ਤੁਹਾਨੂੰ ਕਦੇ ਦੀ ਅੰਦਰ ਲੱਭਣ ਡਈ, ਤੁਸੀਂ ਮੈਨੂੰ ਦਿਖੇ ਨਹੀਂ ਅੰਦਰ ਕਿਤੇ, ਨਾ ਤੁਸੀਂ ਆਵਾਜ਼ ਹੀ ਦਿੱਤੀ ਮੈਨੂੰ।
ਕਿਉਂ, ਹੁਣ ਕਿਹੜਾ ਕੰਮ ਆ ਗਿਆ ਵਾ?
ਆ ਤੁਹਾਡੇ ਫੋਨ ਤੇ ਕਰਨ ਦੀਆਂ ਪਤਾ ਨੀ ਕਿਹਦਾ ਫੋਨ ਵੀ ਮਿਸ ਕਾਲਾਂ ਵੱਜਣ ਡੀਆਂ ਵਾ।
ਤੇ ਦੇਖਦਾ ਨਹੀਂ ਤੇ ਨਾਂ ਨਹੀਂ ਹੈਗਾ, ਚੁੱਕ ਨਹੀਂ ਸਕਦੀ?
ਜੇ ਮੈਂ ਫੋਨ ਚੁੱਕ ਲੈਂਦੀ, ਫੇਰ ਤੁਸੀਂ ਮੇਰੇ ਨਾਲ ਲੜਨ ਡੈ ਪੈਣਾ, ਤੂੰ ਮੇਰਾ ਫੋਨ ਕਿਹਨੂੰ ਪੁੱਛ ਕੇ ਹੱਥ ਲਾਇਆ ਵਾ।
ਜੋਤੀ ਦੀ ਦਾ ਆਉਣ ਡਿਆ ਸੀ ਫੋਨ। ਉਹ ਅੱਗੇ ਗੁੱਸੇ ਨਾਲ ਰਾਤ ਚੱਲਣ ਦੀ ਤੇ ਉਹਨੇ ਕਹਿਣਾ ਮੇਰਾ ਹਜੇ ਫੋਨ ਜਾਣ ਕੇ ਨਹੀਂ ਚੁੱਕਿਆ।
ਜੀ ਦੀਦੀ, ਚੰਗਾ ਆਇਆ ਫੋਨ ਨਹੀਂ ਚੁੱਕਿਆ ਤੇ।
ਕਿਉਂ, ਜੋਤੀ ਦੀ ਨਾਲ ਤੈਨੂੰ ਕੀ ਅਲਰਜੀ ਆ?
ਮੈਂ ਮੈਂ ਨਹੀਂ ਚਾਹੁੰਦੀ ਉਹਦੇ ਨਾਲ ਗੱਲ ਕਰਨਾ ਤੇ ਨਾ ਉਹ ਸਾਡੇ ਘਰ ਫੋਨ ਹੀ ਕਰਿਆ ਕਰੇ।
ਨਾ ਜੋਤੀ ਤੇ ਬੜੀ ਕਾਹਲੀ ਪਈ ਆ ਵੀ ਮੈਂ ਗੱਲ ਕਰ ਲਾਂ ਵੱਡੀ ਐਸ਼ਵਰਿਆ ਰਾਏ ਨਾਲ।
ਮੈਨੂੰ ਨੀ ਉਹ ਮਾਸਾ ਵੀ ਚੰਗੀ ਲੱਗਦੀ ਜਿੱਦਣ ਦਾ ਮੇਰਾ ਉਹਨੇ ਰਿਸ਼ਤਾ ਤੜਾਇਆ ਵਾ।
ਆਹ ਤੇ ਮਾਸਾ ਵੱਧ ਜਾਂਦੀ ਤੇ ਕੀ ਉਹਨੇ ਰਿਸ਼ਤੇ ਤੋਂ ਤੈਨੂੰ ਭਾਨੀ ਮਾਰਨੀ ਸੀਗੀ?
ਉਹਦੇ ਕਰਕੇ ਤਾਂ ਮੁੰਡੇ ਨੇ ਮੈਨੂੰ ਰਿਜੈਕਟ ਕੀਤਾ।
ਆਹੋ, ਬਹੁਤ ਜਵਾਨ ਸੀਗੀ ਨਾ, ਹੁਣ ਰਿਜੈਕਟ ਤੇ ਹੁੰਦੀਆਂ ਹੀ ਆਈਆਂ ਵਾ ਕੁੜੀਆਂ, ਕਿੱਡਾ ਗੁੱਸਾ ਰੱਖਦੀ ਆ।
ਨਾਲੇ ਤੁਸੀਂ, ਮੇਰਾ ਵੀਰ ਕਿੱਡਾ ਲੰਬਾ ਵਾ ਤੇ ਤੁਸੀਂ ਲਾਗੇ ਨਿੱਕੇ ਜਿਹੇ ਲੱਗਦੇ ਹੋ ਮੇਰੇ ਵੀਰੇ ਦੇ।
ਤੇ ਵੇਖ ਕੇ ਹੀ ਲਿਆਂਦੀ ਆ, ਹੁਣ ਇਹ ਤੇ ਨਹੀਂ ਆ ਵੀ ਉਹ ਏਡਾ ਵਾ ਤੇ ਤ- ਤੇਰੇ ਵਰਗੀ ਉਹਦੇ ਨਾਲ ਚੱਲ ਜਾਣੀ ਸੀ। ਥੋੜਾ ਉੱਨੀ ਇੱਕੀ ਦਾ ਤੇ ਫਰਕ ਹੁੰਦਾ ਹੀ ਆ।
ਭਾਬੀ, ਨਾਲੇ ਤੁਸੀਂ ਨਾ ਮੈਨੂੰ ਗੱਲਾਂ ਘੱਟ ਹੀ ਕਰਿਆ ਕਰੋ।
ਹਰ ਗੱਲਾਂ ਤੇ ਤੂੰ ਕਾਂਢੀ, ਉੱਥੋਂ ਅੰਦਰੋਂ ਤੇ ਤੂੰ ਬਾਹਰ ਆਈ ਲੜਾਈ ਕਰਨ, ਮੈਂ ਤੇ ਕੰਮ ਕਰਨ ਦੀ।
ਭਾਬੀ, ਮੈਂ ਤੇ ਤੁਹਾਨੂੰ ਤੁਹਾਡਾ ਫੋਨ ਹੀ ਦੇਣਾ ਹੀ, ਮੈਂ ਲੜਨ ਨਹੀਂ ਸੀ ਆਈ।
ਪਤਾ ਨਹੀਂ ਤੈਨੂੰ ਪੰਪ ਕਿੰਨੇ ਚਾੜੇ ਆ, ਲੜਦੀ ਤੂੰ ਬਹੁਤ ਜ਼ਿਆਦਾ ਵਾ।
ਮੈਨੂੰ ਤੇ ਭਾਬੀ ਕਿਸੇ ਨੇ ਪੰਪ ਨਹੀਂ ਚਾੜੀ, ਸਿੱਧੀ ਗੱਲ ਆ।
ਕੰਮ ਤੇਰੇ ਆਖਣ ਨੂੰ ਮੈਂ ਹੀ ਆਉਣਾ ਵਾ, ਵੇਖ ਲੈ ਜੇ ਵਿਗੜ ਗਈ ਤੇ ਇੱਥੋਂ ਤਿੱਤ ਕਰਾ ਦੂੰਗੀ।
ਓਹੋ, ਤੇ ਤੇ ਕਰਾ ਦੋਗੇ ਮੈਨੂੰ ਮੇਰੇ ਘਰ ਚੋਂ ਤੁਸੀਂ ਕਹਿਣ ਡਏ ਜੇ।
ਹੂੰ ਇਹ ਹੁਣ ਤੇਰਾ ਘਰ ਨਹੀਂ ਆ, ਇਹ ਹੁਣ ਮੇਰਾ ਘਰ ਵਾ।
ਪਹਿਲੀ ਗੱਲ ਤੇ ਮੇਰੇ ਵੀਰੇ ਦਾ ਘਰ ਆ।
ਤੇ ਵੀਰਾ ਮੈਨੂੰ ਹੀ ਵਿਆਹ ਕੇ ਲੈ ਆਇਆ, ਇਹ ਘਰ ਮੇਰਾ ਹੀ ਆ ਹੁਣ।
ਆਹੋ।
ਹਾਂ।
ਤੁਸੀਂ ਕੁਝ ਜ਼ਿਆਦਾ ਹੀ ਬੋਲਣ ਲੱਗ ਪਏ ਜੇ ਹੁਣ ਮੇਰੇ ਅੱਗੇ, ਸਿੱਧੀ ਗੱਲ ਆ।
ਨੀ ਜਾ ਭੈਣਾ ਐਵੇਂ।
ਅੱਗੇ ਤੁਸੀਂ ਬਹੁਤ ਕਰਦੇ ਹੁੰਦੇ ਮੇਰੇ ਨਾਲ, ਪਰ ਹੁਣ ਨਹੀਂ ਤੁਸੀਂ ਮੇਰੇ ਨਾਲ ਉਹ ਪਿਆਰ ਕਰਦੇ।
ਤੇ ਜਦੋਂ ਤੂੰ ਬੋਲੀ ਜਾਨੀ ਆ ਤੇ ਮੈਂ ਇਕੱਲਾ ਪਿਆਰ ਕਰੀ ਜਾਵਾਂ ਤੇ ਤੂੰ ਮੇਰੇ ਤੇ ਬੋਲੀ ਜਾਵੇਂ। ਜਾਂ ਪਰੇ ਜਾ ਚੁੱਪ ਕਰਕੇ, ਮੇਰਾ ਸਿਰ ਨਾ ਖਾ, ਚਪੇੜ ਮਾਰੋ ਨਹੀਂ ਤੇ ਮੂੰਹ ਤੇ।
ਜਿੱਦਾਂ ਤੁਹਾਡਾ ਸਮਰੀਤ ਤੇ ਹੱਥ ਖੁੱਲਣਾ, ਉਦਾਂ ਹੀ ਤੁਸੀਂ ਮੇਰੇ ਤੇ ਹੁਣ ਹੱਥ ਚੁੱਕਣ ਨੂੰ ਫਿਰਦੇ ਜੇ। ਸਿੱਧੀ ਗੱਲ ਆ ਭਾਬੀ, ਪਿਆਰ ਨਾਲ ਰਿਹਾ ਕਰੋ।
ਚੱਲ ਪਰੇ ਹੋ।
ਆਪੇ ਕੀਤਾ ਫੋਨ ਭਾਜੀ ਨੂੰ ਫੋਨ?
ਨਹੀਂ ਯਾਰ, ਭਾਈ ਚੁੱਕਦੇ ਨਹੀਂ। ਭਾਈ ਨੇ ਇੱਕ ਦੋ ਵਾਰ ਕੀਤਾ ਵਾ।
ਯਾਰ ਟੈਨਸ਼ਨ ਵਧੀਆ ਹੋਣ ਦੇ, ਇੱਥੇ ਆ ਕੇ ਬਹਿ ਗਏ ਆ ਤੇ।
ਕਿੰਨੇ ਦਿਨ ਹੋ ਗਏ ਇੱਥੇ ਭਾਲਿਆ।
ਉਹਨੂੰ ਫੋਨ ਫਾਨ ਲਾਉਣਾ ਸੀ ਨਾ।
ਉਦੋਂ ਤਾਂ ਮੈਂ ਤੁਹਾਡਾ ਦੋਵਾਂ ਦਿਨਾਂ ਚ ਕਰਾ ਦਾਂਗਾ।
ਫੋਨ ਫੋਨ ਲਾਭ ਕੋਲ ਨੰਬਰ ਭਾਜੀ ਦਾ।
ਉਹ ਲਵ ਕਿੱਥੇ ਆ?
ਪਤਾ ਨਹੀਂ, ਲਾਭ ਨੇ ਸਾਰੀ ਗੱਲ ਕੀਤੀ ਭਾਈ ਨਾਲ, ਮੈਂ ਤੇ ਗੱਲ ਵੀ ਨਹੀਂ ਕੀਤੀ।
ਉਹ ਏਜੰਟਾਂ ਦਾ ਪੰਗਾ ਹੀ ਯਾਰ, ਇਹ ਬੰਦਾ ਫਸ ਜੇ ਨਾ, ਪਹਿਲਾਂ ਗੱਲਾਂ ਹੋਰ, ਬਾਅਦ ਚ ਹੋਰ।
ਤੂੰ ਆਖਣਾ ਤੇਰੀ ਗੱਲ ਹੋਈ ਭਾਈ ਨਾਲ, ਹੋਈ ਦੂਜੇ ਨੰਬਰ ਤੇ?
ਪੈਸੇ ਵੀ ਸਾਰੇ ਲੈ ਲਏ ਆ ਤੇ ਇੱਥੇ ਬਿਠਾ ਲਿਆ ਉਹਨੂੰ।
ਤੇ ਨੰਬਰ ਵੀ ਕਦੋਂ ਲਵ ਨੂੰ ਦੇ ਕੇ ਗਿਆ ਸੀ।
ਹੁਣ ਲਵ ਵੀ ਸਾਨੂੰ ਪਤਾ ਨਹੀਂ ਕਿੱਥੇ ਘਰੋਂ ਇਕੱਠੇ ਆਏ ਸੀ।
ਉਹ ਫਿਰ ਹੋਰ ਕਰਨਾ, ਮੈਨੂੰ ਤਾਂ ਸ਼ੱਕ ਉਹੀ ਪੈਣ ਡਿਆ ਵੀ ਲਏ ਪੈਸੇ ਤੇ ਹਿਸਾਬ ਨਾਲ।
ਤੇ ਏਜੰਟ ਏਜੰਟ ਵੀ ਵੇਖੋ ਧੋਖੇਬਾਜ਼ ਜਿਹਾ ਲੱਗਣ ਡਿਆ।
ਹਾਂ ਮੁੰਡਿਓ, ਕੀ ਹਾਲ ਚਾਲ ਜੇ?
ਠੀਕ ਹੈ ਭਾਜੀ, ਹਾਲ ਤੇ ਠੀਕ ਆ।
ਹੋਰ
ਬਾਬੂ ਤੇ ਲਵ ਕਿੱਥੇ ਜੇ?
ਲਵ ਦਾ ਫੋਨ ਆਉਂਦਾ, ਕੀ ਚੱਕਰ ਜੇ?
ਤੁਸੀਂ ਆਖਿਆ ਇਕੱਠੇ ਜਾਓਗੇ, ਹੁਣ ਲਵ ਮਿਲਿਆ ਨਹੀਂ ਮੈਨੂੰ।
ਤੂੰ ਜ਼ਿਆਦਾ ਨਹੀਂ ਸਵਾਲ ਜਵਾਬ ਕਰਦਾ ਕੋਈ?
ਸਵਾਲ ਜਵਾਬ ਤੇ ਕਰਨਾ ਹੀ ਆ, ਘਰ ਦੇ ਫਿਕਰ ਕਰਨ ਦੇ ਆ।
ਇੰਨੇ ਬੰਦੇ ਜਦੋਂ ਸਾਰੇ ਚੁੱਪ ਚੁੱਪੀ ਤੇ ਬੈਠੇ, ਇਹਨਾਂ ਦੇ ਘਰ ਦੇ ਫਿਕਰ ਨਹੀਂ ਕਰਦੇ?
ਹੁਣ ਇੰਨੇ ਪੈਸੇ ਦਿੱਤੇ, ਘਰ ਦੇ ਫਿਕਰ ਕਰਨਾ ਹੀ ਆ।
ਤੇ ਇਹਨਾਂ ਵੀ ਦਿੱਤੇ ਹੀ ਆ ਨਾ।
ਇੰਨਾ ਵੀ ਦਿੱਤੇ ਆ, ਪਰ ਹੁਣ ਲਵ ਕਿੱਥੇ, ਤੁਸੀਂ ਇਕੱਠੇ ਜਾਓਗੇ?
ਸਾਨੂੰ ਪਤਾ ਨਾ ਕਿੱਦਾਂ ਕਿਹਦੇ ਬੰਦੇ ਨੂੰ ਕਿੱਦਾਂ ਘੱਲਣਾ ਵਾ, ਤੁਹਾਨੂੰ ਜ਼ਿਆਦਾ ਪਤਾ ਵਾ ਕਿੱਦਾਂ ਘੱਲਣਾ ਵਾ।
ਤੁਸੀਂ ਤੇ ਤੁਸੀਂ ਤੇ ਸਿੱਧਾ ਜਾਣਾ।
ਤੁਹਾਨੂੰ ਪਹਿਲੇ ਦਿਨ ਕਿਹਾ ਇਹ ਵੀ ਕਿੱਟਾਂ ਸਮਾਨ ਉਹਨਾਂ ਪਾਇਓ ਜਿੰਨਾ ਲੋੜ ਆ, ਤੁਸੀਂ ਕਿੱਧਰ ਬੈਗ ਭਰ ਭਰ ਬੈਠੇ ਜੇ?
ਅਸੀਂ ਤੇ ਵਾਧੂ ਸਮਾਨ ਨਹੀਂ ਲੈਂਦਾ, ਜਾਂ ਚਾਹੀਦਾ ਉਹ ਲੈਂਦਾ।
ਆ ਆ ਘੱਟ ਵਾ ਸਮਾਨ? ਥੋੜਾ ਬਹੁਤਾ ਆਪਣੇ ਦਿਮਾਗ ਤੋਂ ਕੰਮ ਲਿਆ ਕਰੋ।
ਚੱਲ ਸਮਾਨ ਤੇ ਛੱਡ ਦੇ, ਕੰਮ ਤੇ ਬਣਾਓ ਤੁਹਾਡਾ।
ਕੰਮ ਬਣਦਾ ਵਾ, ਸਾਨੂੰ ਚਿੰਤਾ ਤੁਹਾਡੀ ਜ਼ਿਆਦੀ ਆ। ਆ ਵੀ ਬੈਠੇ ਆ ਬੈਠਾ ਵਾ, ਇਹਨਾਂ ਨੂੰ ਤਾਂ ਕੋਈ ਮਤਲਬ ਪ੍ਰੋਬਲਮ ਨਹੀਂ ਇਹ ਗੱਲ ਤੋਂ, ਤੈਨੂੰ ਜ਼ਿਆਦੀ ਕੋਈ, ਤੂੰ ਜ਼ਿਆਦਾ ਬੜਬੜ ਕਰਦਾ।
ਲਵ ਕਿੱਥੇ ਠੀਕ ਆ ਨਾ ਉਹ ਜਿੱਥੇ ਵੀ ਹੈ।
ਠੀਕ ਵਾ ਸਾਰੇ, ਸਾਨੂੰ ਪਤਾ, ਜੇ ਠੀਕ ਆ ਤਾਂ ਫੇਰ ਹੀ ਫੋਨ ਆਇਆ ਉਹਦਾ, ਫੇਰ ਹੀ ਮੈਨੂੰ ਉਹਨਾਂ ਨੇ ਦੱਸਿਆ ਵੀ ਉਹ ਆਂਦੇ ਮਿਲਣਾ ਵਾ।
ਆਇਆ ਮੁੰਡਾ ਫੋਨ ਹੀ ਨਹੀਂ ਚੁੱਕਣ ਡਿਆ ਤੇ। ਬੰਦਾ ਫੋਨ ਚੁੱਕ ਕੇ ਦੱਸੇ ਸਹੀ ਮੈਂ ਕਿੱਥੇ ਤੱਕ ਪਹੁੰਚਿਆ।
ਇਹਨੇ ਤਾਂ ਨਾ ਮੇਰਾ ਜੀਣਾ ਮੁਸ਼ਕਲ ਕਰਤਾ
ਅੱਜ ਲੱਗਦਾ ਫੇਰ ਕੋ ਨਾ ਕੋ ਹੋਇਆ ਵਾ।
ਘਰ ਦੇ ਵਿੱਚ।
ਕਿੱਥੇ ਤੂੰ ਕੀ ਬੜਬੜ ਕਰਨੀ ਆ?
ਭਰਾਵਾ, ਮੈਂ ਕੀ ਕਹਿਣਾ ਵਾ ਕਿਸੇ ਨੂੰ, ਤੇਰੀ ਘਰ ਵਾਲੀ ਤੇ ਮੇਰੇ ਨਾਲ ਲੜਦੀ ਰਹਿੰਦੀ ਚੌਵੀ ਘੰਟੇ ਹੀ।
ਹੁਣ ਉਹਨੇ ਕੀ ਕਹਿਤਾ ਤੈਨੂੰ?
ਫੋਨ ਆਉਣ ਡਿਆ ਸੀ ਤੇਰੀ ਘਰ ਵਾਲੀ ਦਾ, ਮੈਂ ਆਣ ਕੇ ਬਸ ਇੰਨੀ ਗੱਲ ਕਹਿਤੀ ਆ ਵੀ ਭਾਬੀ ਫੋਨ ਆਉਣ ਡਿਆ, ਇਸੇ ਗੱਲ ਤੇ ਮੇਰੇ ਨਾਲ ਲੜਨ ਡਿਆ ਵੀ।
ਤੇ ਤੂੰ ਵੱਜਦਾ ਰਹਿੰਦੀ ਫੋਨ ਉਹਦਾ।
ਵੀਰੇ, ਆਪੇ ਤੁਸੀਂ ਕਹਿ ਦਿੰਦੇ ਜੇ ਕਿਸੇ ਦਾ ਫੋਨ ਆਉਂਦਾ ਹੁੰਦਾ ਤਾਂ ਭਾਬੀ ਆਪਣੀ ਦਾਦਾ ਕਰ, ਬੋਲਿਆ ਕਰ, ਚੰਗੀ ਤਰ੍ਹਾਂ ਬੋਲਿਆ ਕਰ। ਜੇ ਮੈਂ ਸਹੀ ਤਰੀਕੇ ਨਾਲ ਵੀ ਬੋਲਾਂ ਤਾਂ ਵੀ ਮੈਂ ਗਲਤ ਲੱਗਦੀ।
ਤੇ ਜੇ ਤੇਰੇ ਨਾਲ ਔਖਾ ਬੋਲਦੀ, ਤੂੰ ਫੋਨ ਵੱਜਦਾ ਰਹਿੰਦੀ, ਨਾ ਚੁੱਕਦੀ।
ਪਹਿਲਾਂ ਮੈਨੂੰ ਇਹ ਗੱਲ ਦੱਸੋ ਵੀਰ ਜੀ, ਤੁਸੀਂ ਨਹੀਂ ਕਹਿੰਦੇ ਵੀ ਆਪਣੀ ਭਾਬੀ ਨਾਲ ਬੋਲਿਆ ਕਰ? ਜੇ ਮੈਂ ਨਹੀਂ ਬੁਲਾਉਂਦੀ ਤਾਂ ਵੀ ਤੁਸੀਂ ਮੈਨੂੰ ਕਹਿੰਦੇ ਬੁਲਾਉਂਦੀ ਨਹੀਂ।
ਤੇ ਮੈਂ ਤੇ ਹੁਣ ਕਿਉਂ ਹੋਇਆ ਕੀ ਫਿਰ?
ਫੋਨ ਆਉਣ ਡਿਆ ਉਹਦੀ ਭੈਣ ਦਾ, ਜੋਤੀ ਦੀਦੀ ਦਾ।
ਹਾਂ, ਉਹਦਾ ਫੋਨ ਆਉਣ ਡਿਆ
ਉਹਦਾ ਹੀ ਆਉਣ ਡਿਆ, ਹੋਰ ਕਿਹਦਾ ਆਉਣਾ ਹੈ?
ਤੇ ਫਿਰ
ਤੇ ਮੈਂ ਇੰਨੀ ਗੱਲ ਕਹਿਤੀ, ਭਾਬੀ ਤੁਹਾਡਾ ਫੋਨ ਆਉਣ ਡਿਆ ਵਾ, ਬਸ ਇਸੇ ਗੱਲ ਤੋਂ ਹੀ, ਤੂੰ ਮੇਰੇ ਫੋਨ ਨੂੰ ਕਿਹਨੂੰ ਹੱਥ ਪੁੱਛ ਕੇ ਲਾਇਆ?
ਚੱਲ ਮੇਰਾ ਕਹਿਣਾ ਫਰਜ਼ ਬਣਦਾ, ਤੇਰਾ ਫਰਜ਼ ਨਹੀਂ ਬਣਦਾ ਫੋਨ ਕਹਿਣਾ।
ਤੂੰ ਹੀ ਦੱਸ ਦੇ ਮੈਂ ਕੀ ਕਰਿਆ ਕਰਾਂ ਫਿਰ।
ਚੱਲ ਖੇਡ ਸਮਝ ਨਾ ਖੇਡ ਤੂੰ, ਮੈਂ ਆਪੇ ਸਾਂਭ ਲੂ ਇਹਨੂੰ।
ਸਮਰੀਤ ਨਾਲ ਖੇਡ।
ਤੇਰਾ ਨਹੀਂ ਫਰਜ਼ ਬਣਦਾ ਉਹਨੂੰ ਕਹਿਣ ਦਾ।
ਜੇ ਸਮਰੀਤ ਨਾਲ ਖੇਡਾਂ ਤਾਂ ਵੀ ਉਹ ਕਹਿੰਦੀ ਆ ਵੀ ਸਮਰੀਤ ਨੂੰ ਗਲਤ ਆਦਤਾਂ ਸਿਖਾਉਂਦੀ ਆ।
ਇਹ ਵੀ ਜਿੰਨੀ ਨਿੱਕੀ ਹੈ ਨਾ ਉਨੀ ਤਿੱਖੀ ਹੈ, ਇਹ ਵੀ ਵਾਲ ਨੂੰ ਤਲਵਾਰਾਂ ਮਾਰਦੀ ਹੈ। ਪਰ ਜੋਤੀ ਦਾ ਫੋਨ ਕਿਉਂ ਆਇਆ? ਇਹਨੂੰ ਮੈਂ ਕਿੰਨੀ ਵਾਰ ਸਮਝਾਇਆ ਕਿ ਉਹਦਾ ਫੋਨ ਨਾ ਕਰਨਾ ਤੇ ਨਾ ਚੁੱਕਣਾ ਵਾ। ਉਹ ਸਾਡੇ ਘਰ ਕੇ ਦਖਲਅੰਦਾਜ਼ੀ ਕਿਉਂ ਕਰਦੀ ਹੈ? ਅੱਗੇ ਲੜਾਈ ਪਾ ਕੇ ਰੱਖੀ ਉਹਨੇ। ਕਰਦਾ ਇਹਦਾ ਵੀ ਇਲਾਜ ਮੈਂ।
ਹੈਂ, ਆਹ ਤਾਂ ਮੈਨੂੰ ਭੂਆ ਸ਼ਿੰਦੋ ਲੱਗਣ ਡਈ ਆ। ਭੂਆ, ਭੂਆ,
ਇਹ ਕਿਹੜੀ ਇਹ ਕਿਹੜੀ ਆ ਗਈ ਭਤੀਜੀ ਮੇਰੀ? ਮੇਰੀ ਤਾਂ ਕੋਈ ਭਤੀ ਹੈ ਨਹੀਂ।
ਗੱਲ ਸੁਣਿਓ।
ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਹ ਤੇ ਮੈਂ ਤੈਨੂੰ ਪਛਾਣਿਆ ਨਹੀਂ।
ਲੈ ਤੁਹਾਨੂੰ ਕਿੱਥੇ ਪਛਾਣ ਆਉਣੀ, ਤੁਸੀਂ ਤੇ ਮੈਨੂੰ ਨਿੱਕੇ ਜਿਹੇ ਹੁੰਦੇ ਵੇਖਿਆ ਸੀ ਤੇ ਹੁਣ ਤੇ ਮੈਂ ਵੱਡੀ ਹੋ ਗਈ ਆ। ਮੈਂ ਪੇਕੇ ਤੁਹਾਡੇ ਸੇਮੇ ਦੀ ਕੁੜੀ।
ਆ ਵੇਖ ਵੇਖਿਆ ਸੇਮੇ ਦੀ ਕੁੜੀ ਆ ਤੂੰ?
ਆਹੋ, ਫੌਜੀ ਸੀ ਜਿਹੜਾ।
ਅੱਛਾ, ਕਿੱਡੀ ਵੱਡੀ ਹੋ ਗਈ ਆ ਹੁਣ। ਮੈਂ ਲੈ ਤੂੰ ਦੱਸਿਆ ਤੇ ਪਤਾ ਲੱਗਾ ਈ।
ਆਹੋ।
ਮੈਂ ਤਾਂ ਤੈਨੂੰ ਨਿੱਕੀ ਜੀ ਨੂੰ ਵੇਖਿਆ ਸੀ, ਐਡੀ ਕੁ ਨੂੰ।
ਆਹੋ, ਫੇਰ ਆਪਾਂ ਡੈਡੀ ਹੁਣਾਂ ਨੂੰ ਉੱਥੇ ਡਿਊਟੀ ਤੇ ਚਲ ਗਏ ਸੀ ਨਾ, ਤਾਂ ਨੀ ਤੁਸੀਂ ਬਾਅਦ ਚ ਮੈਨੂੰ ਵੇਖਿਆ।
ਅੱਛਾ, ਫੌਜ ਚ ਚਲ ਗਈ ਸੀ ਇਹ।
ਆਹੋ, ਉੱਥੇ ਹੀ ਚਲ ਗਏ ਸੀ ਨਾਲੇ ਹੀ।
ਅੱਛਾ,
ਹੋਰ ਭੂਆ ਤੁਸੀਂ ਸੁਣਾਓ, ਠੀਕ ਠਾਕ?
ਹਾਂ ਠੀਕ ਵਾ,
ਤੇ ਤੁਹਾਡਾ ਜਿਹੜਾ ਮੁੰਡਾ ਸੀ ਜੋਬਨ, ਉਹ ਕਿੱਦਾਂ, ਠੀਕ ਠਾਕ?
ਉਹ ਵੀ ਠੀਕ ਆ। ਲੈ ਭਤੀ ਨੂੰ ਯਾਦ ਆ ਹੀ ਗਈ ਹੈ ਮੇਰੀ।
ਉਹ ਤੇ ਮੈਂ ਲੰਘਣ ਡਈ ਸੀ ਜਾਣ ਡਈ ਤੇ ਮੈਂ ਤੁਹਾਨੂੰ ਪਛਾਣ ਲਿਆ ਵਾ, ਤੁਸੀਂ ਤੇ ਚੱਲ ਮੈਨੂੰ ਨਹੀਂ ਪਛਾਣਿਆ। ਤੇ ਕਿੱਦਾਂ ਜੋਬਨ ਵਿਆਹਿਆ ਗਿਆ ਵਾ?
ਨਹੀਂ, ਮੈਂ ਨਹੀਂ ਪਛਾਣ। ਨਹੀਂ, ਅਜੇ ਜੋ ਬੰਦਾ ਤੇ ਨੀ ਵਿਆਹ ਕੀਤਾ, ਤੇਰਾ ਵਿਆਹ ਤੇ ਮੈਨੂੰ ਜਾਪਦਾ ਹੋ ਗਿਆ ਵਾ।
ਹਾਂ ਭੂਆ, ਮੇਰੇ ਵਿਆਹ ਹੋਏ ਨੂੰ ਤੇ ਚਾਰ ਸਾਲ ਹੋ ਗਏ ਆ, ਦੋਵਾਂ ਸਾਲਾਂ ਦਾ ਤੇ ਮੇਰਾ ਮੁੰਡਾ ਵਾ।
ਓ ਦੱਸ ਕੁੜੇ, ਜਵਾਨ ਵੀ ਹੋ ਗਈ ਤੇ ਵਿਆਹੀ ਵੀ ਗਈ।
ਹਾਂ, ਮੈਨੂੰ ਤੇ ਭੂਆ ਤੇਰਾ ਚੇਤਾ ਤਾਂ ਨਾ ਭੁੱਲਿਆ ਵੀ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਜੋਬਨ ਤੁਸੀਂ ਆਪਣੇ ਲੈ ਕੇ ਆਉਂਦੇ ਨਹੀਂ ਪੇਕੇ, ਤੇ ਦੋਵਾਂ ਨੇ ਖੇਡਣਾ ਤੇ ਉਹਨੇ ਖੇਡਦੇ ਖੇਡਦੇ ਨੇ ਆਹ ਮੇਰੇ ਰੋੜਾ ਮਾਰਿਆ ਸੀ, ਵੇਖ ਲਓ ਹਜੇ ਵੀ ਨਿਸ਼ਾਨ ਜੇ।
ਹਾਂ ਹਾਂ, ਆਹੋ ਅਜੇ ਹੈਗਾ ਦਾਗ ਆ, ਉਹ ਵੇਖ।
ਤੇ ਜਿੰਨੇ ਨੀ ਉਹਨੇ ਮੈਨੂੰ ਪੁੱਛਣਾ ਤੇਰੇ ਆ ਦਾਗ ਕਿੱਦਾਂ ਪਿਆ, ਤੇ ਉਦੋਂ ਮੈਨੂੰ ਚੇਤਾ ਆਉਣਾ ਜੋਬਨ ਦਾ।
ਅੱਛਾ, ਖੇਡਦੇ ਜੋ ਹੁੰਦੇ ਸੀ ਤੁਸੀਂ?
ਇਹਨੇ ਤੇ ਵੇਖ ਲਓ ਚੰਨ ਤੇ ਦਾਗ ਪਾਇਆ ਇੱਕ ਹਿਸਾਬ ਦਾ।
ਹਾਂ, ਨਿੱਕੇ ਨਿੱਕੇ ਖੇਡਦੇ। ਚੱਲ ਦਾਗ ਨਾ ਧੀਏ, ਤੈਨੂੰ ਚੇਤਾ ਰਿਹਾ ਸਾਡਾ।
ਆਹੋ।
ਹਾਂ, ਤੇ
ਹੋਰ ਭੂਆ ਕਦੋਂ ਕੁ ਦੀ ਗਈ ਆ ਪਿੰਡ ਫਿਰ?
ਪਿੰਡ ਮੈਨੂੰ ਵਾਹਵਾ ਚਿਰ ਹੀ ਹੋ ਗਿਆ ਗਈ।
ਤੇ ਗੇੜਾ ਗੂੜਾ ਮਾਰ ਆਇਆ ਕਰੋ ਕਿਤੇ।
ਆ ਇਸ ਤਰ੍ਹਾਂ ਹੀ ਜਾਇਆ ਨੀ ਜਾਂਦਾ। ਜੋਬਨ ਵੀ ਸਕੂਲੇ ਜਾਂਦਾ ਸੀ ਪਹਿਲਾਂ, ਹੁਣ ਹਟ ਕੇ ਮਿਲ ਚ ਜਾਣ ਡੈ ਪਿਆ ਵਾ।
ਅੱਛਾ, ਮਿਲ ਤੇ ਜਾਂਦਾ ਵਾ।
ਆਹੋ, ਤੇ ਜੇ ਘਰ ਹੋਵਾਂ ਤੇ ਫੇਰ ਉਹਨੂੰ ਰੋਟੀ ਪਾਣੀ ਵੀ ਪਕਾ ਕੇ ਦੇਣਾ ਹੋਇਆ।
ਠੀਕ ਹੈ।
ਤੇ ਹੁਣ ਤੂੰ ਲੰਘਣਾ ਤੇ ਆ ਘਰ ਨੂੰ।
ਕਿੱਥੇ ਘਰ? ਇੱਥੇ ਲਾਗੇ ਹੀ ਆ ਭੂਆ?
ਆ ਵੇ ਸਾਡਾ ਨਾਲ ਹੀ ਆ ਘਰ।
ਓਦਾਂ ਤੇ ਮੈਨੂੰ ਛੇਤੀ ਸੀ। ਚਲੋ ਫਿਰ ਭੂਆ ਮੇਰੀ ਜਾਨੀ, ਜੋਬਨ ਤੇ ਸੁੱਖ ਨਾਲ ਵਾਹਵਾ ਜਵਾਨ ਹੋਇਆ ਹੋਣਾ ਵਾ।
ਜਵਾਨ ਆ ਜਾ ਫਿਰ, ਵੇਖ ਹੀ ਲੈ ਆਣ।
ਆਹੋ, ਉਦੋਂ ਉਦੋਂ ਤੇ ਨਿੱਕੇ ਨਿੱਕੇ ਹੀ ਹੁਣ ਤੇ ਉਹ ਮੈਂ ਤੇ ਕੁੜੀ ਏਡੀ ਹੋ ਗਈ ਤੇ ਉਹਦਾ ਮੁੰਡਾ ਉਹ ਤੇ ਸੁੱਖ ਨਾਲ ਕਿੱਡਾ ਹੀ ਹੋਇਆ ਹੋਣਾ ਵਾ।
ਹਾਂ, ਆ ਜਾ ਫਿਰ।
ਚਲੋ ਭੂਆ ਫਿਰ।
ਹਾਏ, ਮੁੰਡਾ ਤੇ ਘੱਲ ਲਿਆ ਵਾ, ਹੁਣ ਮੇਰਾ ਕਿਤੇ ਜੀ ਨਹੀਂ ਲੱਗਣ ਡਿਆ। ਅੰਦਰ ਵੜਦੀ ਤੇ ਬਾਹਰ ਨਿਕਲਦੀ, ਅੰਦਰ ਵੜਦੀ ਤੇ ਬਾਹਰ ਨਿਕਲਦੀ ਆ। ਕੀ ਕਰਾਂ ਹੁਣ ਮੈਂ? ਹੁਣ ਤੇਰਾ ਮਨ ਵੀ ਇਦਾਂ ਦਾ ਹੀ ਆ ਵੀ ਕਿਤੇ ਮਿੰਟ ਨਹੀਂ ਘਰ ਖਲੋ ਹੋਣ ਡਿਆ।
ਚਲੋ।
ਹੈਂ, ਆਹ ਕੁੜੀ ਕੌਣ ਹੋਈ? ਹਾਏ, ਕਿੱਡੀ ਸੋਹਣੀ ਕੁੜੀ ਆ ਇਹ। ਇਹ ਤਾਂ ਕਦੀ ਅੱਗੇ ਵੇਖੀ ਨਹੀਂ ਆਈ ਭੈਣ ਜੀ ਦੇ ਘਰ। ਇਹ ਬੜੀ ਵਧੀਆ ਕੁੜੀ ਆ। ਕੌਣ ਹੋਊਗੀ ਇਹ?
ਚੱਲ ਅੱਛਾ, ਲੱਗ ਹੀ ਜਾਊਗਾ ਪਤਾ, ਨਾ ਹੋ ਤੇ ਮੈਂ ਆਪ ਪੁੱਛ ਲੂੰਗੀ ਫਿਰ।
ਕਹਿਣ ਡਈ ਤੈਨੂੰ ਵੀ ਆ ਜਾ ਗਾ ਅੰਦਰ ਬਈਏ, ਤੇ ਤੂੰ ਜ਼ਬਰਦਸਤੀ ਇੱਥੇ ਬਹਿ ਗਈ ਆ।
ਉਹ ਨਹੀਂ ਭੂਆ ਜੀ, ਮੈਂ ਛੇਤੀ ਚੱਲ ਜਾਣਾ, ਮੈਂ ਤੇ ਆਈ ਸੀ ਆਪਣੀ ਨਨਾਣ ਵੱਲ।
ਅੱਛਾ, ਨਨਾਣ ਤੇਰੀ ਕਿਹੜੇ ਘਰ ਵਾ?
ਆ ਇੱਧਰ ਜਿਹੜਾ ਭੂਆ ਜੀ ਸੇਵਾ ਥਾਣੇਦਾਰ ਵਾ।
ਅੱਛਾ, ਉਹਨਾਂ ਦੇ ਘਰ ਤਾਂ ਸਾਡਾ ਅੱਗੇ ਬੜਾ ਆਉਣ ਜਾਣ ਵਾ।
ਆਹੋ, ਤੇ ਉਹ ਮੇਰੀ ਨਨਾਣ ਵਾ ਕਿ ਜਿਹੜੀ ਉਹਨਾਂ ਦੀ ਨੂੰਹ ਵਾ।
ਕੁੜੀ ਬੜੀ ਚੰਗੀ ਉਤਰਾ।
ਆਹੋ, ਹੈ ਤੇ ਚੰਗੀ ਆ ਏਦਾਂ।
ਆਹੋ, ਅਜੇ ਜਾਈਏ ਮਗਰੋਂ ਤੇ ਪਾਣੀ ਲੈ ਕੇ ਆਊਗੀ, ਆਖੂ ਮੈਂ ਚਾਹ ਬਣਾਉਣੀ।
ਲੈ ਭੂਆ, ਮੇਰਾ ਤੇ ਭਤੀਜਾ ਆ ਗਿਆ ਈ ਓ। ਤੇ ਉਹ ਕਿੱਥੇ ਜੋਬਨ ਕਿੱਥੇ ਆ? ਜੋਬਨ ਦਾ ਮੁੰਡਾ ਵਾ ਨਾ ਭੂਆ?
ਜੋ ਬਣੀ ਆਏ।
ਹੈਂ?
ਮੰਮੀ ਹੈ ਕੌਣ ਆ? ਇਹਨੂੰ ਦੌਰਾ ਪੈ ਗਿਆ ਜਦੋਂ ਐ ਐ ਕਰਦੀ ਆ।
ਇਹ ਪੁੱਤ ਤੇਰੇ ਨਾਨਕਿਆਂ ਤੋਂ ਆ, ਗਵਾਂਢੋਂ ਭਤੀ ਮੇਰੀ ਲੱਗਦੀ, ਸਾਡੇ ਸਕਿਆਂ ਚੋਂ ਹੀ ਆ।
ਧੀ ਤੇ ਲੱਗਦੀ ਇਹਨੇ ਕਹਿੰਦਾ ਕਦੇ ਵੇਖਿਆ ਨਹੀਂ ਹੈ।
ਉਹ
ਵੀ ਉਦੋਂ ਤੇ ਤੂੰ ਨਿੱਕਾ ਜਿਹਾ ਸੀ ਜੋਬਨ, ਮੈਂ ਸੁੱਖ ਤੈਨੂੰ ਚੇਤਾ ਨਹੀਂ, ਆਪਾਂ ਨਿੱਕੇ ਨਿੱਕੇ ਹੁੰਦੇ ਇਕੱਠੇ ਖੇਡਦੇ ਰਹੇ ਆ।
ਸੁੱਖ ਲੱਗ ਗਿਆ, ਹਾਂ ਹਾਂ ਲੱਗ ਗਿਆ ਪਤਾ।
ਮੇਰੇ ਰੋੜਾ ਨਹੀਂ ਮਾਰਿਆ ਤੂੰ ਸਿਰ 'ਚ?
ਤੂੰ ਕਿਹੜੀ ਗੱਲਾਂ ਘੱਟ ਕਰਦੀ ਹੋਣੀ ਉਦੋਂ?
ਤੇ ਉਹਦੇ ਨਿੱਕੇ ਨਿੱਕੇ ਹੁੰਦੇ ਕਈ ਕੁਛ ਕਹਿ ਦੇਈਦਾ ਸੀ।
ਹੈਂ, ਕਹੇ ਮਦਰ ਰਹਿਣਾ ਮਦਰ ਰਹਿਣਾ।
ਨਿੱਕੇ
ਹਾਏ ਭੂਆ, ਇਹਨੇ ਉਦੋਂ ਦਾ ਗੁੱਸਾ ਹਜੇ ਤੱਕ ਆਪਣੇ ਢਿੱਡ 'ਚ ਰੱਖਿਆ ਵਾ।
ਉਹ ਚੇਤਾ ਵਾ ਕਿ ਉਹਨੂੰ ਉਦੋਂ ਤੁਸੀਂ ਵਾਹਵਾ ਹੈਗੇ ਸੀ ਕਿ ਇੱਕ ਦੂਜੇ ਦਾ ਚੇਤਾ ਹੀ ਆ ਤੁਹਾਨੂੰ ਹੋਣਾ ਕਿ।
ਇਹ ਅੱਜ ਕਿੱਧਰੋਂ ਆਈ ਨਾਲੇ?
ਇਹ ਤੇ ਲੰਘਣ ਡਈ ਸੀ ਤੇ ਮੈਂ ਗਈ ਸੈਲ ਕਰਨ ਤੇ ਮੈਨੂੰ ਨਹਿਰ ਦੇ ਉੱਤੇ ਟੱਕਰ ਗਈ ਏ, ਤੇ ਇਹਨੇ ਮੈਨੂੰ ਪਛਾਣ ਲਿਆ, ਮੈਂ ਤੇ ਇਹਨੂੰ ਪਛਾਣਿਆ ਹੀ ਨਹੀਂ।
ਹਾਏ ਜੋਬਨ, ਤੈਨੂੰ ਤੇ ਮੇਰੇ ਵੱਲ ਵੇਖ ਕੇ ਗੁੱਸਾ ਹੀ ਚੜ ਗਿਆ ਵਾ, ਦੱਸ।
ਗੁੱਸਾ ਚੜਨਾ ਨਹੀਂ ਆ, ਤੂੰ ਬੋਲੀ ਕਿੱਦਾਂ? ਤੇ ਮੁੰਡਾ ਨੀ ਵੇਖਿਆ? ਜੋ ਬੰਦਾ ਮੁੰਡਾ ਕਿੱਥੋਂ ਆ ਗਿਆ ਜੋ ਮੇਰਾ ਵਿਆਹ ਹੀ ਨਹੀਂ ਹੋਇਆ? ਚੱਲ ਮੈਨੂੰ ਰਿਸ਼ਤਾ ਰਿਸ਼ਤਾ ਕਰਾ ਕਿਤੇ।
ਤੇ ਮੈਨੂੰ ਕੀ ਪਤਾ ਸੀ ਵੀ ਜੋਬਨ ਏਡਾ ਕੁ ਵਾ ਹੁਣ।
ਏਡਾ ਗਿਆ
ਮੈਂ ਤੇ ਆਖਿਆ ਏਡਾ ਹਾਰਾ ਹੋਇਆ ਹੋਣਾ ਵਾ।
ਜੇ ਰੋੜਾ ਵੱਜਿਆ ਤੇ ਉਹ ਚੇਤਾ ਆ ਗਿਆ, ਤੇ ਜਦੋਂ ਮੈਨੂੰ ਉਦੋਂ ਵੇਖਿਆ ਤੇ ਉਦੋਂ ਨੀ ਚੇਤਾ ਆਇਆ ਕਿ ਏਡਾ ਗਿਆ।
ਤੂੰ ਉਦੋਂ ਤੇ ਆਪਾਂ ਨਿੱਕੇ ਨਿੱਕੇ, ਉਦੋਂ ਤੇ ਮੈਂ ਵੀ ਏਡੀ ਕੀ ਸੀ। ਮੈਂ ਤੇ ਏਡੀ ਹੋ ਗਈ, ਤੂੰ ਓਡਾ ਕੀ ਰਹਿ ਗਈ ਆ। ਉਹ ਆਏ ਉਦੋਂ ਵੀ ਏਦਾਂ ਹੀ ਗੁੱਸੇ ਵਾਲਾ ਸੀ, ਹੁਣ ਵੀ ਏਦਾਂ ਦਾ ਹੀ ਆ।
ਹੁਣ ਲੜੀ ਇਸ ਤਰ੍ਹਾਂ ਹੀ ਇਹ ਬੜਾ ਕੱਬਾ ਵਾ, ਗੁੱਸਾ ਬਹੁਤ ਕਰਦਾ ਵਾ।
ਭੂਆ ਇਹਨੂੰ ਸਮਝਾਇਆ ਕਰੋ ਨਾ, ਇੰਨਾ ਗੁੱਸਾ ਥੋੜੀ ਚੰਗਾ ਵਾ।
ਸਮਝਾਉਂਦੀ ਤੇ ਮੈਂ ਬਥੇਰੀ ਆ, ਪਤਾ ਨਹੀਂ ਕਿਉਂ ਨਹੀਂ ਇਹ ਵਧਿਆ ਨੀ ਗਾ, ਤੇ ਤਾਂ ਇਹਨੂੰ ਗੁੱਸਾ ਆਉਂਦਾ ਕਿ ਕੀ ਹੋਇਆ ਈ ਉਹ ਇਹਨੂੰ।
ਵਧਣਾ ਇਹਨੇ ਫਿਰ ਸਵਾਹ ਹੀ, ਗੁੱਸਾ ਕਰ ਕਰ ਤੇ ਸੜੀ ਜਾਂਦਾ ਵਾ।
ਹੂੰ ਆਹੋ,
ਆ ਵੇਲਾ ਫੇਰ ਗੱਲਾਂ ਕਰਦੀ।
ਮੈਂ ਦੱਸ ਭੂਆ ਹੁਣ ਮੈਂ ਕੀ ਕਿਹਾ?
ਹੁਣ ਲੜੀ ਜਾਓਗੇ ਕਿ ਕੋਈ ਗੱਲ ਵੀ ਕਰੋਗੇ?
ਇਹਨੂੰ ਚਾਹ ਚੂਹ ਪਿਆ ਦੇ, ਇਹਨੂੰ ਘੱਲ ਇਹਨੂੰ।
ਪਾਣੀ ਮੈਂ ਲਿਆਉਣੀ ਆ, ਤੂੰ ਗੁੱਸਾ ਨਾ ਕਰ। ਉਹ ਵੀ ਨਾ ਤਾਂ ਇਸ ਪਹਿ ਇਹਦਾ ਸੁਭਾਅ ਹੀ ਇਸ ਤਰ੍ਹਾਂ, ਤੈਨੂੰ ਪਤਾ ਹੀ ਆ ਅੱਗੇ ਵੀ ਇਹਦਾ।
ਉਹ ਤਾਂ ਭੂਆ ਮੈਨੂੰ ਪਤਾ ਹੀ ਆ ਵੀ ਸ਼ੁਰੂ ਤੋਂ ਇਦਾਂ ਦਾ ਹੀ ਆ ਇਹ।
ਮੈਂ ਪਾਣੀ ਲਿਆਉਣੀ ਆ, ਬਹਿ, ਫਿਰ ਚਾਹ ਬਣਾਉਣੀ ਆ ਕੱਪ।
ਪਾਣੀ ਰਹਿਣ ਦੇ, ਤੂੰ ਰੋਣਾ ਰੋਣਾ ਆਇਆ ਤੇ ਮਾਰਾ।
ਆਹੋ, ਤੇਰਾ ਅਗਲਾ ਹੀ ਤੁਹਾਡਾ ਅਗਲਾ ਹੀ ਹਿਸਾਬ ਰਿਹਾ।
ਬਾਹਰ ਵੀ ਕਿੰਨਾ ਕੁ ਚਿਰ ਖਲੋਤੀ ਰਵਾਂ, ਬਾਹਰ ਵੀ ਕਿਹੜੀ ਟਿਕਾਈ ਹੈਗੀ ਆ। ਘਰ ਨੂੰ ਵੜਨ ਨੂੰ ਅੰਦਰ ਜੀ ਨਹੀਂ ਕਰਨ ਡਿਆ। ਮੁੰਡਾ ਫੋਨ ਹੀ ਕਰਦਾ ਰਵੇ, ਚੱਲ ਪਤਾ ਲੱਗਦਾ ਰਹਿੰਦਾ ਕਿੱਥੇ ਕੁ ਪਹੁੰਚਾ, ਕਿੱਥੇ ਕੁ ਪਹੁੰਚਾ ਵਾ। ਆ ਭੈਣ ਜੀ ਘਰ ਜਿਹੜੀ ਪ੍ਰਾਹੁਣੀ ਗਈ, ਇੱਧਰ ਨਾ ਜਾਵਾਂ, ਨਾਲੇ ਵੇਖ ਕੇ ਆਵਾਂ ਕੌਣ ਪ੍ਰਾਹੁਣੀ ਆਈ ਆ। ਚੱਲ ਉਹਦੇ ਲਾਗੇ ਦੋ ਚਾਰ ਗੱਲਾਂ ਬਾਤਾਂ ਕਰਾਂ, ਮੇਰਾ ਜੀ ਹੋਰ ਤੇ ਪੈ ਜਾਊਗਾ। ਉਧਰ ਨੂੰ ਜਾਨੀ ਆ।
ਜੋਬਨ ਉਹਦਾ ਤੂੰ ਨਿੱਕਾ ਜਿਹਾ ਰਹਿ ਗਿਆ ਪਰ ਕਿਊਟ ਬੜਾ ਹੀ ਓ। ਨਿੱਕੇ ਨਿੱਕੇ ਤੇਰੇ ਹੱਥ ਪੈਰ ਵੇ, ਜਿੱਥੋਂ ਕੁ ਲੱਤ ਸ਼ੁਰੂ ਹੁੰਦੀ ਉੱਥੇ ਹੀ ਖਤਮ ਹੋ ਜਾਂਦੀ ਆ। ਮੈਂ ਤਾਂ ਐਵੇਂ ਵੱਧ ਗਈ, ਮੈਂ ਵੀ ਸਗੋਂ ਨਿੱਕੀ ਜਿਹੀ ਰਹਿਣਾ ਸੀ। ਫਾਇਦਾ ਨਹੀਂ ਨਿੱਕੇ ਦਾ।
ਉਹਦੀਆਂ ਗੱਲਾਂ ਨਾ ਕਰ, ਮੈਨੂੰ ਪਤਾ ਵਾ ਤੂੰ ਠੀਕ ਹੈ। ਮਖੌਲ ਕਰਦੀ ਔਰ ਤੂੰ ਕਰਦੀ
ਮਖੌਲ ਕਾਹਦਾ ਕਾਂਡੀ ਜੋਬਨ, ਆਪਣੇ ਨਾਲੋਂ ਵੱਡਾ ਤੇ ਤੂੰ ਫੋਨ ਰੱਖਿਆ ਵਾ। ਹੈਂ ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ ਵਧੀਆ।
ਸਤਿ ਸ੍ਰੀ ਅਕਾਲ। ਕੀ ਹਾਲ ਤੇਰਾ ਪੁੱਤ ਜੋਬਨ?
ਮਾੜਾ ਹੀ ਆ।
ਕਿਉਂ ਤੁਸੀਂ ਤੇ ਲੜਨ ਡੇ ਜਿੱਦਾਂ ਪਤਾ ਨੀ ਕਿੰਨਾ ਕੁ ਵੈਰ ਹੁੰਦਾ ਤੁਹਾਡਾ ਹੈ।
ਜੋਬਨ ਪਰੇ ਹੋਵੇ, ਸਾਰਾ ਮੰਜਾ ਮੱਲਿਆ ਤੂੰ।
ਮੈਂ ਏਡਾ ਮੋਟਾ ਵਾ, ਮੋਟੀ ਤੂੰ ਆ।
ਹੋਰ
ਬਹਿ ਜਾ, ਲੈ ਧੀਏ ਪਾਣੀ ਪੀ ਲਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਪਾਣੀ ਜ਼ਹਿਰ ਲੈ ਗਈ।
ਸੁਣ ਨਹੀਂ ਆ ਮੈਂ।
ਜੋਬਨ ਪੁੱਤ, ਪ੍ਰਾਹੁਣੀ ਆਈ ਤੇ ਤੂੰ ਕਿਦੋਂ ਪਤਾ ਵੈਰ ਕੱਢਣ ਡਿਆ ਉਹਦੇ ਨਾਲ?
ਇਸ ਤਰ੍ਹਾਂ ਨਿਆਣੇ ਤੇ ਨਿਆਣੇ ਕਰਦੇ ਸੀ, ਅਜੇ ਵੀ ਇਹਨਾਂ ਦਾ ਇਹੋ ਹੀ ਹਾਲ ਵਾ ਤੇ।
ਪੁੱਤ ਤੂੰ ਤੇ ਕਿਤੇ ਕਦੀ ਆਈ ਨੀ, ਅੱਜ ਕਿੱਦਾਂ ਤੇਰਾ ਜੀ ਕਰ ਪਿਆ ਆਉਣ ਨੂੰ?
ਅੱਜ ਤੇ ਮੈਨੂੰ ਬਾਹਰ ਉੱਥੇ ਭੂਆ ਜੀ ਮਿਲ ਪਏ ਤੇ ਮੈਨੂੰ ਤਾਂ ਪਤਾ ਹੀ ਨਹੀਂ ਭੂਆ ਦਾ ਘਰ ਆ, ਤੇ ਮੈਂ ਨਾਲੇ ਆ ਗਈ ਫਿਰ।
ਅੱਛਾ ਲੈ ਚੱਲ ਚੰਗਾ ਹੋਇਆ ਆ ਗਈ ਆ ਤੇ।
ਉਸ ਤਰ੍ਹਾਂ ਇਹਦਾ ਨਿੱਕੀ ਜੀ ਦਾ ਵੀ ਬੜਾ ਪ੍ਰੇਮ ਹੁੰਦਾ ਸੀ ਸਾਡੇ ਨਾਲ।
ਆਹੋ ਇਹ ਤੇ ਗੱਲ ਚੱਲ ਹੈ ਹੀ ਆ।
ਜਦੋਂ ਜਾਣਾ ਤੇ ਇਹਨੇ ਬੜਾ ਕਰਨਾ ਸਾਡੇ ਨਾਲ ਤੇ ਫੇਰ।
ਪਰਿਵਾਰ ਠੀਕ ਠਾਕ ਵਾ?
ਹਾਂਜੀ ਭੂਆ ਜੀ ਠੀਕ ਠਾਕ ਹੈ।
ਕੱਲੀ ਆਈ ਆ?
ਹਾਂਜੀ ਮੈਂ ਆਪਣੀ ਨਾਨਕੋ ਗਈ ਸੀ ਇੱਧਰ।
ਅੱਛਾ ਮੈਂ ਵੇਖਣ ਡਈ, ਮੈਂ ਨੀ ਪ੍ਰਾਹੁਣੀ ਕੌਣ ਹੋਈ, ਕਦੀ ਆਈ ਤੇ ਹੈ ਨੀ ਗੀ। ਫੇਰ ਮੈਂ ਚੱਲ ਵੇਖ ਕੇ ਆਉਣੀ, ਨਾਲ ਮਿਲ ਕੇ ਆਉਣੀ ਆ।
ਇਹ ਭਤੀਜੀ ਆ ਕਿ ਮੇਰੀ।
ਅੱਛਾ ਅੱਛਾ
ਆਹੋ, ਲਾਗੋਂ ਹੈਗੀ ਤੇ ਫਿਰ ਬਾਹਰ ਚਲ ਗਏ। ਇਹਦਾ ਡੈਡੀ ਜਿਹੜਾ ਫੌਜ ਚ ਸੀ ਭਰਾ ਮੇਰਾ, ਤੇ ਇਹ ਚਲ ਗਈ ਤੇ ਉੱਥੇ ਇਹਦਾ ਵਿਆਹ ਵੀ ਹੋ ਗਿਆ, ਵੱਡੀ ਵੀ ਹੋ ਗਈ।
ਅੱਛਾ ਅੱਛਾ
ਮੈਂ ਤੇ ਆਪ ਨਹੀਂ ਪਛਾਣੀ।
ਏਦਾਂ ਹੀ ਆ ਕਿ ਧੀਆਂ ਝੱਟ ਵੱਧ ਜਾਂਦੀਆਂ ਵਾ।
ਆਹੋ, ਮੈਂ ਪਛਾਣੀ, ਇਹਨੇ ਮੈਨੂੰ ਪਛਾਣ ਲਿਆ।
ਹੂੰ ਜੋਬਨ ਭੈਣ ਤੇਰੀ ਆਈ ਆ ਮੁੰਡਿਆ, ਲੜਨਾ ਉਹਦੇ ਨਾਲ ਪੁੱਤ, ਰਿਸ਼ਤਾ ਰੁਸ਼ਤਾ ਕਰਾ ਮੇਰੇ ਮੁੰਡੇ ਨੂੰ।
ਕਿੰਨੀ ਚਿਰ ਆਈ ਆ।
ਮੈਂ ਲੜਨਾ ਨਹੀਂ ਤਾਈ, ਹਲੇ ਮੈਂ ਆ ਰਹੀ ਖਲੋਤਾ ਹੀ ਆ।
ਹਾਂ ਹਾਂ
ਆਂਦੀ ਜੋ ਦਾ ਮੁੰਡਾ ਤੁਰਿਆ ਆਉਂਦਿਆ।
ਹਾਏ ਹਾਏ ਅੱਛਾ ਉਹਨੂੰ ਵਿਚਾਰੇ ਨੂੰ ਚੱਲ ਪੁੱਤ ਕੀ ਪਤਾ ਫੇਰ ਜਦੋਂ ਪਛਾਣ ਨੀ ਨਾ ਹੈਗੀ ਤਾਂ ਕਰਕੇ।
ਹਾਂ ਉਹੀ ਤੇ ਮੈਂ ਆਖਣ ਲੱਗੀ ਭੂਆ ਜੀ, ਮੈਂ ਤੁਹਾਨੂੰ ਪਛਾਣ ਤੇ ਤੁਹਾਡੀ ਥਾਂ ਤੇ ਕਿਤੇ ਜੋਬਨ ਹੁੰਦਾ ਮੈਂ ਨਹੀਂ ਪਛਾਣਨਾ ਫਿਰ ਜੋਬਨ ਨੂੰ ਬਾਹਰ।
ਫੇਰ ਕਿੱਥੇ ਪਛਾਣਨਾ ਸੀ ਧੀਏ ਤੂੰ?
ਹਾਂ ਮੈਂ ਨਹੀਂ ਪਛਾਣਨਾ, ਮੈਂ ਤਾਂ ਕਿਤੇ।
ਤੁਸੀਂ ਉਧਰ ਗਏ ਸੀਗੇ ਬਾਹਰ
ਮੈਂ ਸੈਰ ਕਰਨ ਗਈ ਸੀ ਨਹਿਰ ਤੇ,
ਤਾਂ ਹੀ ਫੇਰ, ਨਹੀਂ ਤੂੰ ਓਦਾਂ ਕਿੱਥੇ ਤੂੰ ਆਉਣਾ ਸੀ, ਓਦਾਂ ਲੰਘ ਜਾਣਾ ਸੀ।
ਇਹਨੇ ਤੇ ਮੈਨੂੰ ਮਗਰੋਂ ਆਵਾਜ਼ਾਂ ਮਾਰੀਆਂ, ਭੂਆ ਭੂਆ। ਮੈਂ ਆਖਿਆ ਪਤਾ ਨੀ ਕੌਣ ਆ ਇਹ ਆਵਾਜ਼ਾਂ ਮਾਰਨ ਡਿਆ।
ਤੇ ਨਾ ਉੱਥੇ ਹੁੰਦੇ ਤੁਸੀਂ ਫਿਰ ਲੰਘ ਹੀ ਜਾਣਾ ਸੀ ਇਹਨੇ ਕਿ।
ਫੇਰ ਲੰਘ ਹੀ ਜਾਣਾ ਸੀ, ਕੀ ਪਤਾ ਲੱਗਣਾ ਸੀ ਮੈਨੂੰ।
ਹਾਂ ਤੇ ਚੱਲ ਪੁੱਤ ਹੁਣ ਤੂੰ ਏਦਾਂ ਕਰ, ਤੁਹਾਡੀ ਲੜਾਈ ਵੀ ਹਟ ਜੂਗੀ।
ਹਾਂਜੀ
ਹੁਣ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਸੋਹਣਾ ਜਿਹਾ।
ਇਹਦੀ ਮੇਰੀ ਪਸੰਦ ਦੀ ਕਿੱਥੇ ਨੱਕ ਤੇ ਚੜਨੀ ਆ ਭੂਆ ਜੀ। ਇਹ ਤੇ ਕਹਿੰਦਾ ਹੁੰਦਾ ਸੀ ਨਿੱਕਾ ਹੁੰਦਾ ਮੈਂ ਬੜੀ ਸੋਹਣੀ ਜੀ ਕੁੜੀ ਨਾਲ ਵਿਆਹ ਕਰਨਾ ਜਿਹੜੀ ਕੋਈ ਲਾਗੇ ਛਾਗੇ ਵੀ ਨਾ ਹੋਊਗੀ ਉਹਦੇ ਨਾਲ ਦੀ ਕੋਈ ਕੁੜੀ।
ਤੇ ਪੁੱਤ ਹੁਣ ਵੀ ਸੋਹਣੀਆਂ ਕੁੜੀਆਂ ਬਥੇਰੀਆਂ ਵਾ ਕਿ ਕਿਤੇ ਕਿਸੇ ਗੱਲ ਦਾ ਉਹਨੂੰ ਨਸ਼ਾ ਨਹੀਂਗਾ, ਕਿਤੇ ਕੰਮ ਤੇ ਜਾਂਦਾ ਸਿੱਧਾ ਜਾਂਦਾ ਸਿੱਧਾ ਘਰ ਆਉਂਦਾ, ਕਿਤੇ ਸਾਡੀ ਭੈਣ ਜੀ ਨੂੰ ਮਾਸਾ ਦੁੱਖ ਨਹੀਂਗਾ ਇਹਦਾ।
ਪਰ ਭੂਆ ਜੀ ਮੈਂ ਕਿਹੜੀ ਕਦੀ ਰਿਸ਼ਤੇ ਕਰਾਇਆ ਜੇ ਕਦੀ ਕਿਸੇ ਦਾ।
ਪੁੱਤ ਨਹੀਂ ਕਰਾਇਆ ਤੇ ਤਾਂ ਕੀ ਆ, ਰਿਸ਼ਤੇ ਏਦਾਂ ਹੀ ਏਦਾਂ ਹੀ ਵੇਖ ਸੋਚ ਵਿਚਾਰ ਲਈਦਾ ਫਲਾਣੇ ਦਾ ਕਰਾ ਦਈਏ। ਜਿੱਦਾਂ ਹੁਣ ਸਾਨੂੰ ਕੋਈ ਆਖੇ ਰਿਸ਼ਤਾ ਕਰਾਓ ਤਾਂ ਅਸੀਂ ਕਿਹੜਾ ਫੜਿਆ ਹੁੰਦਾ ਹੱਥ 'ਚ, ਆਪਾਂ ਤੇ ਇਹ ਮੁੜ ਕੇ ਜਾ ਕੇ ਕਹਿਣਾ ਆਹੋ ਭੈਣਾ ਉਹ ਭੂਆ ਕਹਿੰਦੀ ਰਿਸ਼ਤਾ ਕਰਾ, ਚੱਲ ਅੱਛਾ ਫਲਾਣੇ ਦਾ ਨਾ ਕਰਾ ਦਈਏ ਢੀਂਗੜੇ। ਏਦਾਂ ਸੋਚ ਸਾਚ ਕੇ ਲੱਭ ਲਈਦਾ ਰਿਸ਼ਤਾ ਕਿ।